ਇੱਕ 80 ਸਾਲਾਂ ਦੀ ਬਜ਼ੁਰਗ ਐਨਆਰਆਈ ਮਹਿਲਾ ਦਾ ਕਤਲ ਕੀਤਾ ਗਿਆ ਹੈ। ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਪੁਲਿਸ ਪਾਰਟੀਆਂ ਮੌਕੇ ਤੇ ਪਹੁੰਚੀਆਂ ਅਤੇ ਫੋਰੈਂਸਿਕ ਟੀਮ ਨੇ ਜਾਂਚ ਕਰਨੀ ਸ਼ੁਰੂ ਕੀਤੀ। ਇਨੀਸ਼ੀਅਲੀ ਇਹ ਮਰਡਰ ਇੱਕ ਬਲਾਈਂਡ ਮਰਡਰ ਦੀ ਤਰ੍ਹਾਂ ਸੀ ਕਿਉਂਕਿ ਇਹਦੇ ਵਿੱਚ ਵੱਖ-ਵੱਖ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ माननीय सीएम साहब माननीय डीजीपी साहब अति माननीय डीआईजी लुधियाना रेंज ਦੇ ਦਿਸ਼ਾ ਨਿਰਦੇਸ਼ ਦਿਨ ਖੰਨਾ ਪੁਲਿਸ ਦੀ ਕ੍ਰਾਈਮ ਅਤੇ ਕ੍ਰਿਮੀਨਲ ਦੇ ਖਿਲਾਫ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ। ਇਸੇ ਦੀ ਲੜੀ ਵਿੱਚ 1 ਫਰਵਰੀ ਨੂੰ ਡਾਇਲ 112 ਤੋਂ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ 80 ਸਾਲਾਂ ਦੀ ਬਜ਼ੁਰਗ ਐਨਆਰਆਈ ਮਹਿਲਾ ਦਾ ਕਤਲ ਕੀਤਾ ਗਿਆ ਹੈ। ਇਹਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟਲੀ ਪੁਲਿਸ ਪਾਰਟੀਆਂ ਮੌਕੇ ਤੇ ਪਹੁੰਚੀਆਂ ਅਤੇ ਫੋਰੈਂਸਿਕ ਟੀਮਸ ਨੇ ਜਾਂਚ ਕਰਨੀ ਸ਼ੁਰੂ ਕੀਤੀ। ਇਨੀਸ਼ੀਅਲੀ ਇਹ ਮਰਡਰ ਇੱਕ ਬਲਾਈਂਡ ਮਰਡਰ ਦੀ ਤਰ੍ਹਾਂ ਸੀ ਕਿਉਂਕਿ ਇਹਦੇ ਵਿੱਚ ਵੱਖ-ਵੱਖ ਐਂਗਲ ਸੀ ਜਿਵੇਂ ਕਿ ਕੋਈ ਪਰਸਨਲ ਕੋਈ ਫੈਮਿਲੀ ਡਿਸਪਿਊਟ ਕੋਈ ਪੈਸੇ ਦਾ ਲੈਂਡਿੰਗ ਇਹਨਾਂ ਨੇ ਰੈਂਟ ਤੇ ਵੀ ਚੜਾਏ ਹੋਏ ਸੀ ਆਪਣੇ ਨਾਲ ਵਾਲੇ ਮਕਾਨ ਉਸ ਉੱਥੇ ਵੀ 4 ਤੋਂ 5 ਪਰਿਵਾਰ ਰਹਿ ਰਹੇ ਸਨ ਆਦੀ ਨਾਲ ਹੀ ਜਿਹੜੀ ਸੀਸੀਟੀਵੀ ਫੁਟੇਜ ਜਿਹੜੀ ਟੈਕਨੀਕਲ ਮਦਦ ਮਿਲਨੀ ਸੀ ਪੁਲਿਸ ਪਾਰਟੀ ਨੂੰ ਉਹ ਬਹੁਤ ਹੀ ਜ਼ਿਆਦਾ ਲਿਮਿਟਿਡ ਸੀ ਇਸੇ ਤੇ ਚਲਦੇ ਹੋਏ ਖੰਨਾ ਪੁਲਿਸ ਨੇ ਸਕਸੈਸਫੁਲੀ ਜਿਹੜਾ ਅਕਿਊਜ਼ਡ ਹੈ ਰਾਹੁਲ ਜੋ ਕਿ ਅਲੀਗੜ ਦਾ ਰਹਿਣ ਵਾਲਾ ਹੈ ਪਿਛੋਂ ਦੀ ਉਹਨੂੰ ਕਾਬੂ ਕਰ ਲਿਆ ਹੈ ਇਹ ਤਕਰੀਬਨ 24 ਸਾਲਾਂ ਦਾ ਹੈ ਅਤੇ 3 ਸਾਲ ਪਹਿਲਾਂ ਹੀ ਅਲੀਗੜ ਤੋਂ ਇੱਥੇ ਨਾਲ ਵਾਲੇ ਮਕਾਨ ਵਿੱਚ ਹੀ ਜੋ ਕਿ ਡਿਸੀਜ਼ਡ ਦਾ ਹੀ ਹੈ ਉੱਥੇ ਰੈਂਟ ਤੇ ਰਹਿੰਦਾ ਸੀ 2000 ਰੁਪਏ ਹਰ ਮਹੀਨੇ ਦਾ ਰੈਂਟ ਦੇ ਕੇ ਇਹ ਆਪਣੀ ਵਾਈਫ ਅਤੇ ਦੋ ਬੱਚਿਆਂ ਦੇ ਨਾਲ ਉੱਥੇ ਰਹਿੰਦਾ ਸੀ ਇਹਦੇ ਮਨ ਵਿੱਚ ਆਇਆ ਕਿ ਇਹਦੇ ਜਿਹੜੇ ਪਿਤਾ ਜੀ ਸੀ ਉਹ ਬਿਮਾਰ ਉਸ ਤੋਂ ਬਾਅਦ ਕੁਝ ਮਹੀਨੇ ਪਹਿਲਾਂ ਇਹਨਾਂ ਦੀ ਮੌਤ ਹੋ ਗਈ ਉਨ੍ਹਾਂ ਦੇ ਇਲਾਜ ਲਈ ਇਹਨੇ ਤਕਰੀਬਨ 20000 ਰੁਪਏ ਉਧਾਰ ਲਿੱਤੇ ਸੀਗੇ ਕਿਸੇ ਅਲੀਗੜ੍ਹ ਦੀ ਪਾਰਟੀ ਤੋਂ ਇਹਨੂੰ ਪੈਸੇ ਦੀ ਕਾਫੀ ਦਿੱਕਤ ਸੀ ਦਿਹਾੜੀਦਾਰ ਬੰਦਾ ਸੀ ਅਤੇ ਇਹ ਜਿਹੜੀ ਐਨ ਆਰ ਆਈ ਲੇਡੀ ਹੈ ਇਹ ਕੁਝ ਮਹੀਨੇ ਪਹਿਲਾਂ ਜਦ ਭਾਰਤ ਆਏ ਤਦ ਇਹਨੇ ਇਹਨਾਂ ਦੇ ਘਰ ਵਿੱਚ ਕੁਝ ਪਲੰਬਿੰਗ ਦਾ ਕੁਝ ਪਾਈਪ ਦਾ ਕੁਝ ਦਿਹਾੜੀ ਦਾ ਕੰਮ ਵੀ ਕੀਤਾ ਸੀ ਇਹਨੂੰ ਪਤਾ ਚੱਲਿਆ ਕਿ ਇਹ ਲੇਡੀ ਦੇ ਘਰ ਇਹ ਸਾਰੀ ਰੈਂਟਲ ਇਨਕਮ ਇਕੱਠੀ ਹੋਈ ਹੋਵੇਗੀ ਇਸ ਲਈ ਵਾਰਦਾਤ ਵਾਲੀ ਰਾਤ ਨੂੰ ਇਹ ਤਕਰੀਬਨ 2:30 ਵਜੇ ਅ ਅੰਦਰ ਵੜਿਆ ਘਰ ਤੇ ਇੰਤਜ਼ਾਰ ਕੀਤਾ ਸਿੰਦ ਸੇ ਗੁਆਢੀ ਹੀ ਸੀ ਉਥੇ ਨਾਲ ਹੀ ਰੈਂਟ ਤੇ ਰਹਿੰਦਾ ਸੀ ਇਸ ਲਈ ਉਹਨੂੰ ਡਿਸੀਜ਼ ਦੀ ਦਿਨਚਰਿਆ ਦੇ ਬਾਰੇ ਪਤਾ ਸੀ ਤਕਰੀਬਨ 4:30 5:30 ਵਜੇ ਜਦ ਡਿਸੀਜ਼ ਉੱਠੇ ਬਾਥਰੂਮ ਜਾਣ ਲਈ ਤਾਂ ਇਹਨੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਪਿੱਛੋਂ ਦੀ ਚਪਟਾ ਮਾਰ ਕੇ ਪਹਿਲਾਂ ਉਹਨਾਂ ਨੂੰ ਗिराਇਆ ਸਿਰ ਤੇ ਝੋਟ ਵੱਜਣ ਦੇ ਕਾਰਨ ਉਹ ਬਿਹੋਸ਼ ਹੋਏ ਉਹ ਤੋਂ ਬਾਅਦ ਹੱਥਾਂ ਬਾਵਾ ਨੂੰ ਬਣ ਕੇ ਫੇਰ ਗਲੇ ਵਿੱਚ ਤੋਲੀਏ ਚੁੰਨੀ ਦੇ ਨਾਲ ਜਿਹੜੀ ਕਿ ਇਹ ਆਪਣੇ ਲੱਕ ਤੇ ਬਣ ਕੇ ਆਇਆ ਸੀ ਅੰਦਰ ਅ ਅੰਜਾਮ ਇਸ ਵਾਰदात ਨੂੰ ਅੰਜਾਮ ਦੇਣ ਲਈ ਉਹਦੇ ਨਾਲ ਇਹਨੇ ਉਹਨਾਂ ਨੂੰ ਸਟਰੈਂਗੂਲੇਟ ਕਰਕੇ ਉਹਨਾਂ ਦਾ ਕਤਲ ਕੀਤਾ ਇਹਦੇ ਵਿੱਚ ਇਹ ਬੜਾ ਹੀ ਛਾਤਰ ਬੰਦਾ ਸੀ ਇਹਨੇ ਕਾਫੀ ਮਹੀਨਿਆਂ ਤੋਂ ਇਹ ਪਲੈਨਿੰਗ ਕਰ ਰਿਹਾ ਸੀ ਪਹਿਲਾਂ ਤਾਂ ਇਹ ਉੱਥੇ ਬੂਟ ਪਾ ਕੇ ਨਹੀਂ ਗਿਆ ਨੰਗੇ ਪੈਰੀ ਹੀ ਗਿਆ ਤਾਂ ਕਿ ਕੁਝ ਆਵਾਜ਼ ਨਾ ਆਵੇ ਦੂਜਾ ਇਹਨੇ ਗੇਟ ਵੀ ਨਹੀਂ ਖੋਲਿਆ ਤਾਂ ਕਿ ਆਸ-ਪਾਸੇ ਵੀ ਨਾ ਰੌਲਾ ਪਵੇ ਇਹ ਕੰਦ ਟੱਪ ਕੇ ਗਿਆ ਇਸ ਲਈ ਬਹੁਤ ਹੀ ਲਿਮਿਟਡ ਟੈਕਨੀਕਲ ਐਵੀਡੈਂਸ ਹੀ ਆਪਣਾ ਫੋਨ ਵੀ ਘਾਟ ਛੱਡ ਕੇ ਗਿਆ ਸੀ ਲਿਮਿਟਡ ਸੀਸੀਟੀਵੀ ਟ੍ਰੇਲ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਕਲੂਜ਼ ਨੂੰ ਛੋਟੇ-ਛੋਟੇ ਕਲੂਜ਼ ਨੂੰ ਡੂੰਘਾਈ ਨਾਲ ਉਹਨਾਂ ਦੀ ਜਾਂਚ ਕੀਤੀ ਜਿਵੇਂ ਕਿ ਇਹਦਾ ਜਿਹੜਾ ਪੰਜਾ ਸੀ ਉਹਦਾ ਵੀ ਨਿਸ਼ਾਨ ਮਿਲਿਆ ਸਾਨੂੰ ਕੰਧ ਤੋਂ ਜਿੱਥੇ ਇਹਨੇ ਟੱਪ ਕੇ ਗਿਆ ਇਹ ਕਲੂਜ਼ ਨੂੰ ਜੋੜਦੇ-ਜੋੜਦੇ ਸਸਪੈਕਟਸ ਨੂੰ ਐਲੀਮੀਨੇਟ ਕਰਦੇ-ਕਰਦੇ ਫਾਈਨਲੀ ਇਹ ਅਸੀਂ ਅਕਿਊਜ਼ ਕਾਬੂ ਕੀਤਾ ਹੈ ਇਹਦੇ ਨਾਲ ਹੀ ਮੈਂ ਖੰਨਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕੀ ਆਪਣੇ ਘਰ ਵਿੱਚ ਸੀਸੀਟੀਵੀ ਕੈਮਰਾਸ ਲਵਾਉਣ ਜਿਹੜੇ ਵੀ ਟੈਨੈਂਟ ਰੱਖੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾ ਮੈਡਮ ਨੇ ਪੈਸਾ ਵੀ ਚੋਰੀ ਕੀਤਾ ਕਿਹਾ ਇਹ ਤਾਂ ਕਹਿੰਦਾ ਪੈਸੇ ਲੋਰ ਸੀ ਜੀ ਵਾਅਦਾ ਪੂਰਾ ਕਰਨ ਤੋਂ ਬਾਅਦ ਇਹ ਉਹਨਾਂ ਦੇ ਕਮਰੇ 'ਚ ਗਿਆ ਕਮਰੇ 'ਚ ਉਹਨਾਂ ਦਾ ਪਰਸ ਸੀ ਉਹਦੇ ਵਿੱਚੋਂ ਇਹਨੇ ਪੈਸੇ ਅਤੇ ਹੋਰ ਸਮਾਨ ਚੋਰੀ ਕੀਤਾ ਸਿੰਸ ਉਹਨਾਂ ਦੇ ਡੀਸੀਜ਼ ਨੇ ਥੋੜਾ ਰੋਲਾ ਪਾਇਆ ਸੀ ਇਸ ਲਈ ਡਰ ਕੇ ਫਿਰ ਉਥੋਂ ਦੀ ਫਰਾਰ ਹੋ ਗਿਆ ਨਾਲ ਹੀ ਆਪਣੇ ਘਰ ਵਾਪਸ ਨਹੀਂ ਗਿਆ ਉਹ ਇਹ ਪੂਰਾ ਦਿਨ ਇੱਧਰ ਉੱਧਰ ਫਿਰਦਾ ਰਿਹਾ ਇਹਨੇ ਆਪਣੇ ਕੱਪੜੇ ਵੀ ਬਦਲ ਲੇ ਤੇ ਫੇ ਸ਼ਾਮੀ ਇਹ ਆਪਣੇ ਘਰ ਵਾਪਸ ਆਉਂਦਾ ਹੈ ਅਜੀ ਸੀ ਇਹਦਾ ਰਿਮਾਂਡ ਲੈ ਕੇ ਉਹ ਸਾਰਾ ਕੁਝ ਬਾਚਾ ਕਿਹਨਾ ਕੁਛ ਚੋਰੀ ਕੀਤਾ ਪਰਿਵਾਰ ਨਾਲ ਰਹਿੰਦੀ ਜਦੋਂ ਇਹਨੇ ਵਾਰਦਾਤ ਕੀਤੀ ਉਹਨੂੰ ਵੀ ਪਰਿਵਾਰ ਉੱਥੇ ਇਸ ਜਗ੍ਹਾ ਕਿ ਪਛੜਾ ਨਾਲ ਹੀ ਇਹਦੀ ਵਾਈਫ ਤੇ ਦੋਨੋਂ ਬੱਚੇ ਨਾਲ ਹੀ ਰਹਦੇ ਸਨ ਇਹਦਾ ਮਕਸਦ ਮਰਡਰ ਲਈ ਸੀਗਾ ਵੀ ਮਾਰ ਰਿਆ ਇਹਦਾ ਮਕਸਦ ਜੀ ਦੇਖੋ ਇਹ 2-3 ਮਹੀਨਿਆਂ ਤੋਂ ਪਲੈਨਿੰਗ ਕਰ ਰਿਆ ਸੀ ਦੂਜੀ ਗੱਲ ਹੈ ਇਹਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ ਇਹਨੂੰ ਪਤਾ ਸੀਗਾ ਕਿ ਜਿਹੜਾ ਇੱਕ ਸੀਸੀਟੀਵੀ ਕੈਮਰਾ ਗਲੀ ਵਿੱਚ ਥੋੜਾ ਅੱਗੇ ਜਾ ਕੇ ਹੈ ਉਤੋਂ ਦਾ ਬਲਾਈਂਡ ਸਪਾਟ ਕਿੱਥੇ ਹੈ ਤੇ ਇਹਨੇ ਡੈਫੀਨਿਟਲੀ ਪਲਾਨ ਸੀ ਬਾਕੀ ਦਾ ਇਹਦਾ ਕੀ ਐਗਜ਼ੈਕਟ ਮੋਟਿਵ ਸੀ ਉਹ ਤਾਂ ਦੌਰਾਨੀ ਅਸੀਂ ਰਿਮਾਂਡ ਵਾਚਾਂਗੇ ਨਹੀਂ ਇਹ ਦੀ ਪਹਿਲੀ ਅਟੈਂਪਟ ਸੀ ਇਹ ਇਹ ਬੰਦੇ ਚਲੇ ਗਏ ਕਿ ਉਸ ਥਾਂ ਤੇ ਚਲੇ ਗਏ ਕਿ ਪਤਾ ਜੀ ਇਹਨੇ ਉਹ ਵਾਰਦਤ ਕਰਨ ਤੋਂ ਬਾਅਦ ਗਲੀ ਦੇ ਅੱਗੇ ਜਿਹੜਾ ਪੁਲ ਹੈ ਉੱਥੇ ਇਹ ਇਹ ਉੱਥੇ ਘੁੰਮਦਾ ਰਿਹਾ ਫਿਰਦਾ ਰਿਹਾ ਤਕਰੀਬਨ 7 ਵਜੇ ਤੱਕ ਉਸ ਤੋਂ ਬਾਅਦ ਜਦ ਦੁਕਾਨਾਂ ਖੁੱਲੀਆਂ ਫਿਰ ਇਹਨੇ ਆਪਣੇ ਕੱਪੜੇ ਸਿੱਟ ਕੇ ਫਿਰ ਇਹਨੇ ਨਵੇਂ ਕੱਪੜੇ ਪਾ ਲਏ ਕਿ ਕਿੰਨੇ ਚੋਰ ਇੱਕ ਕਹਿ ਰਹੇ ਨੇ ਅਮਾਉਂਟ ਅਜੀ ਅਸੀਂ ਦੇਖ ਰਹੇ ਹੈਗਾ ਕਿ ਕੀ ਕੁਛ ਨੇ ਚੋਰੀ ਕੀਤਾ ਹੈਗਾ ਪਰਸ ਤੋਂ ਤੇ ਸਿੰਸ ਥੋੜਾ ਰੋਲਰ ਅੱਪਾ ਪੈ ਗਿਆ ਸੀ ਇਸ ਲਈ ਹੋਰ ਕੋਈ ਚੋਰੀ ਨਹੀਂ ਕਰ ਪਾਇਆ ਕਰ ਤਕਰੀਬਨ ਇਹ 3 ਸਾਲਾਂ ਤੋਂ ਉੱਥੇ ਹੀ ਰਹਿ ਰਿਹਾ ਸੀ ਇਹ ਦਿਹਾੜੀਦਾਰ ਬੰਦਾ ਸੀ ਤੇ ਇਹਦੀ ਜਿਹੜੀ بیوی ਸੀ ਉਹ ਵੀ ਲੋਕਾਂ ਦੇ ਘਰ ਕੰਮ ਕਰਦੀ ਸੀ ਇਹਦੇ ਬੱਚੇ ਛੋਟੇ ਹੀ ਨੇ ਤਕਰੀਬਨ 5 ਤੇ 7 ਸਾਲਾਂ ਦੇ ਹਨ ਪਹਿਲਾਂ ਫੌਤੀ ਵਾਲਾ ਤੇ ਬਹੁਤ ਜਿਆਦਾ ਜਿਹੜੇ ਆ ਗੁੰਜਲਦਾਰ ਸੀਗੇ ਅਪਰਾਧੀਆਂ ਨੂੰ ਲੱਗਦਾ ਸੀ ਕਿ ਪੁਲਿਸ ਸਾਡੇ ਤੱਕ ਨਹੀਂ ਪਹੁੰਚ ਪਾਉਗੀ ਕੀ ਵਰਨ ਕਰਨਾ ਚਾਹੁੰਦੇ ਆ ਅਪਰਾਧਿਓ ਦੇਖੋ ਸਭ ਤੋਂ ਪਹਿਲਾਂ ਤਾਂ ਇਹ ਕਵਾਂਗੇ ਕਿ ਖੰਨਾ ਪੁਲਿਸ ਦੀ ਕ੍ਰਾਈਮ ਅਤੇ ਕ੍ਰਿਮੀਨਲਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਦੂਜਾ ਮੈਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਆ ਕੇ ਕ੍ਰਾਈਮ ਰਿਪੋਰਟ ਕਰੋ ਅਸੀਂ ਇਨਸ਼ੋਰ ਕਰਦੇ ਹੈਗੇ ਆ ਕਿ 100% ਰਜਿਸਟ੍ਰੇਸ਼ਨ ਆਫ ਐਫ ਆਈ ਆਰ ਹੁੰਦੀ ਹੈ ਨਾ ਸਿਰਫ ਇਹੋ ਜੇ ਵੱਡੇ ਬਾਦਾਤਾਂ ਵਿੱਚ ਵੀ ਪਰ ਛੋਟੇ ਅਪਰਾਧ ਜਿਹੜਾ ਕਿ ਜਨਤਾ ਨੂੰ ਐਕਚੁਅਲੀ ਅਫੈਕਟ ਕਰਦੇ ਨੇ ਜਿਵੇਂ ਕਿ ਖੋਹਾਂ ਤੇ ਬਾਕੀ ਸਾਰੀਆਂ ਲੁੱਟਾਂ ਤੇ ਤੀਸਰਾ ਮੈਂ ਕ੍ਰਿਮੀਨਲਸ ਨੂੰ ਇਹੀ ਕਹਾਂਗੀ ਕਿ ਸਾਡੀ ਟੀਮ ਇੱਥੇ ਬੜੀ ਮਿਹਨਤੀ ਹੈ ਮੈਂ ਨਾਲ ਹੀ ਟੀਮ ਅ ਅਰਦੀ ਸ਼ਲਾਗਤ ਕਰਦੀ ਹਾਂ ਸਾਡੀ ਟੀਮ ਅ ਲੀਡ ਕੀਤੀ ਹੈਗੀ ਐ ਐਸਪੀ ਪਵਨਜੀਤ ਚੌਧਰੀ ਨੇ ਨਾਲ ਹੀ ਸਾਡੇ ਡੀਐਸਪੀਜ਼ ਹਨ ਡੀਐਸਪੀ ਵਿਨੋਦ ਕੁਮਾਰ ਡੀਐਸਪੀ ਮੋਹਿਤ ਸਿੰਘਲਾ ਅਤੇ ਸਾਡੀ ਬਾਕੀ ਦੇ ਟੀਮ ਮੈਂਬਰਸ ਹਨ ਇਨਸਪੈਕਟਰ ਆਕਾਸ਼ਦ ਇਨਸਪੈਕਟਰ ਹਰਜੀਵਨ ਇਨਸਪੈਕਟਰ ਹਦੀਪ ਤੇ ਸਾਡੇ ਐਸਆਈ ਜਰਨੈਲ ਸਿੰਘ ਐਂਡ ਐਸਆਈ ਸਿਮਰਨ ਬੀ ਬਿਲਕੁਲ ਥੈਂਕ ਯੂ ਬਹੁਤ ਧੰਨ